ਫਗਵਾੜਾ ਦੇ ਮੰਡੀ ਰੋਡ ਤੇ ਸਥਿਤ ਬਾਲਕ ਓਰਨਾਮੈਂਟ ਦੇ ਦੁਕਾਨ ਮਾਲਕ ਠੱਗੀ ਦਾ ਸ਼ਿਕਾਰ ਹੋਏ ਧਰਮਪਾਲ ਅਤੇ ਸਾਰੰਗ ਨੇ ਦੱਸਿਆ ਕਿ ਮੋਟਰਸਾਈਕਲ ਤੇ ਸਵਾਰ ਦੋ ਵਿਅਕਤੀ ਆਏ, ਜਿਨ੍ਹਾਂ ਨੇ ਦੁਕਾਨ ਅੰਦਰ ਵੜ ਕੇ ਸਭ ਤੋਂ ਪਹਿਲਾਂ ਸੋਨੇ ਦੇ ਗਹਿਣੇ ਦਿਖਾਉਣ ਲਈ ਕਿਹਾ ਅਤੇ ਜਦੋਂ ਉਹਨਾਂ ਵੱਲੋਂ ਗਹਿਣੇ ਦਿਖਾਏ ਗਏ ਤਾਂ ਬੜੀ ਹੀ ਚਲਾਕੀ ਨਾਲ ਅੰਦਰ ਬੈਠਾ ਇੱਕ ਠੱਗ ਸੋਨੇ ਦੀ ਮੁੰਦਰੀ, ਚੈਨ ਅਤੇ ਸੋਨੇ ਦੀਆਂ ਬਾਲੀਆਂ ਚੁੱਕ ਕੇ ਆਪਣੇ ਸਾਥੀ ਨਾਲ ਉੱਥੋਂ ਫਰਾਰ ਹੋ ਗਿਆ। ਇਸ ਸਾਰੇ ਮਾਮਲੇ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਫੜ ਕੇ ਸਲਾਖਾਂ ਪਿੱਛੇ ਸਿੱਟਿਆ ਜਾਵੇ ਤੇ ਉਹਨਾਂ ਦੇ ਸਮਾਨ ਦੀ ਭਰਪਾਈ ਕਰਵਾਈ ਜਾਵੇ।
ਭਾਈ, ਮੇਰਾ ਨਾਂ ਸਾਰੰਗ ਆ ਜੀ।
ਹਾਂਜੀ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਦੁਕਾਨ ਦੇ ਆਪਣੇ ਖੜੇ ਆ?
ਮਾਮਲਾ ਭਾਜੀ ਇਹ ਹੋਇਆ ਕਿ ਮੈਂ ਦੁਪਹਿਰੇ ਰੋਜ਼ ਦੀ ਰੂਟੀਨ ਦੇ ਤੌਰ ਤੇ ਮੈਂ ਜਾਂਦਾ ਢਾਈ ਵਜੇ ਤੇ ਸਾਢੇ ਤਿੰਨ ਚਾਰ ਵਜੇ ਮੈਂ ਰੋਟੀ ਖਾ ਕੇ ਆਉਂਦਾ ਵਾਂ ਤੇ ਡੈਡੀ ਮੇਰੇ ਇਕੱਲੇ ਹੁੰਦੇ ਆ ਦੁਕਾਨ ਤੇ। ਅੱਜ ਦੋ ਪਰਸਨ ਆਏ, ਇੱਕ ਬਾਹਰ ਬਹਿ ਗਿਆ ਤੇ ਇੱਕ ਅੰਦਰ ਆ ਗਿਆ। ਉਹ ਆਣ ਕੇ ਕਹਿੰਦਾ ਕਿ ਮੈਨੂੰ ਵਾਲੀਆਂ ਦਾ ਜੋੜਾ ਚਾਹੀਦਾ ਵਾ ਤੇ ਵਾਲੀਆਂ ਦਾ ਜੋੜਾ ਦਿਖਾਉਣ ਵਾਸਤੇ ਉਹਨਾਂ ਨੇ ਡੱਬਾ ਬਾਹਰ ਰੱਖਿਆ, ਉਹਨਾਂ ਨੇ ਸੈਟੀ ਦੇ ਉੱਪਰ ਰੱਖ ਦਿੱਤਾ ਤੇ ਉਹਨੇ ਵਿੱਚੋਂ ਇੱਕ ਤੋਲੇ ਦੀ ਚੈਨ, ਸਾਢੇ ਦਸ ਗ੍ਰਾਮ ਦੀ ਚੈਨ ਸੀ ਤੇ ਸਾਢੇ ਕੁ ਤਿੰਨ ਗ੍ਰਾਮ ਦੀ ਮੁੰਦਰੀ ਤੇ ਇੱਕ ਵਾਲੀਆਂ ਜੋੜਾ ਢਾਈ ਗ੍ਰਾਮ ਦਾ ਤੇ ਚੱਕ ਕੇ ਲੈ ਗਿਆ।
ਇਹ ਚਾਂਦੀ ਇਹ ਚਾਂਦੀ ਦੀਆਂ ਸੀ ਕਿ ਸੋਨੇ ਦੀਆਂ?
ਕੈਮਰੇ ਦੇ ਵਿੱਚ ਆਉਂਦਾ ਵਾ। ਸੋਨੇ ਦਾ, ਗੋਲਡ ਦਾ ਸਮਾਨ ਸੀ ਸਾਰਾ।
ਅੱਛਾ ਜੀ, ਤੇ ਕੋਈ ਕੈਸ਼ ਵਗੈਰਾ ਵੀ ਲੈ ਗਿਆ?
ਨਹੀਂ, ਕੈਸ਼ ਨਹੀਂ ਲੈ ਗਿਆ, ਸਿਰਫ ਤਿੰਨ ਚੀਜ਼ਾਂ ਲੈ ਗਿਆ ਸੋਨੇ ਦੀਆਂ ਤੇ ਇੱਕ ਬੰਦਾ ਬਾਹਰ ਬੈਠਾ ਰਿਹਾ, ਇੱਕ ਅੰਦਰ ਬੈਠਾ ਰਿਹਾ।
ਕੋਈ ਕੈਮਰਿਆਂ ਦੇ ਵਿੱਚ ਆਇਆ ਜੀ ਬੰਦਾ?
ਕੈਮਰੇ 'ਚ ਆਇਆ ਜੀ ਬੰਦਾ।
ਕਿੰਨੇ ਵਿਅਕਤੀ ਆਏ ਆ?
ਦੋ ਬ- ਦੋਨੇ ਆਏ ਆ। ਪਹਿਲਾਂ ਇੱਕ ਆਂਦਾ ਵਾ, ਬਾਅਦ 'ਚ ਦੂਸਰਾ।
ਕਾਹਤੇ ਆ?
ਪਲਸਰ ਮੋਟਰਸਾਈਕਲ ਤੇ।
ਕਾਹਤੇ ਆਏ ਆ ਜੀ?
ਪਲਸਰ ਮੋਟਰਸਾਈਕਲ ਸੀ, ਅਸੀਂ ਬਾਅਦ ਚੋਂ ਕੈਮਰੇ 'ਚ ਦੇਖਿਆ।
ਮੂੰਹ ਵਗੈਰਾ ਬੰਨੇ ਸੀਗੇ ਜੀ?
ਨਹੀਂ, ਖੁੱਲੇ ਹੋਏ ਸੀ, ਕੈਪ ਵਗੈਰਾ ਪਾਈ ਸੀ, ਟੋਪੀ ਉਹਨਾਂ ਨੇ।
ਤੇ ਕਿੱਧਰੋਂ ਆਏ, ਕੋਈ ਪਤਾ ਲੱਗਾ?
ਉਹ ਇੱਦਾਂ ਸਾਨੂੰ ਕੁਛ ਨਹੀਂ ਪਤਾ ਕਿੱਧਰੋਂ ਆਏ ਆ ਤੇ ਗਏ ਇੱਧਰਲੇ ਪਾਸੇ ਆ। ਸਾਡੇ ਐਮਸੀ ਸਾਹਿਬ ਹੈਗੇ ਪ੍ਰਭਾਕਰ ਜੀ, ਉਸ ਸਾਈਡ ਤੇ ਚਲੇ ਗਏ ਹਰਗੋਬਿੰਦ ਨਗਰ ਵੱਲ।
ਤੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਦੱਸਿਆ ਨਹੀਂ, ਦੱਸਣ ਲੱਗੇ ਆ, ਰਿਪੋਰਟ ਕਰਵਾਉਣ ਲੱਗੇ ਆ, ਦਰਖਾਸਤ ਦੇਵਾਂਗੇ।
ਦਰਖਾਸਤ ਵਗੈਰਾ ਦਊਂਗੇ? ਕੀ ਮੰਗ ਰੱਖਦੇ ਆ, ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਵਗੈਰਾ, ਇੱਦਾਂ ਦੀਆਂ ਡਕੈਤੀਆਂ ਵਗੈਰਾ?
ਚੋਰੀ ਦੀ ਵਾਰਦਾਤਾਂ ਰੋਜ਼ ਸਾਨੂੰ ਆਪਣੇ ਜਵੈਲਰੀ ਬਾਕਸ ਵਿੱਚ ਆਉਂਦੀਆਂ, ਰੋਜ਼ ਹੀ ਰੋਜ਼ ਹੀ ਹੁੰਦੀਆਂ ਵਾ ਚੋਰੀ ਦੀ ਵਾਰਦਾਤਾਂ ਤੇ ਅੱਜ ਸਾਡੇ ਨਾਲ ਵੀ ਇਹ ਘਟਨਾ ਘਟ ਗਈ ਹੈ।
ਕਿਸ ਨਾਂ ਦੇ ਉੱਪਰ ਦੁਕਾਨ ਆ, ਕਿਸ ਰੋਡ ਦੇ ਉੱਪਰ ਆ?
Balak ornament, new Mandi road, Phagwara.
ਜੀ ਆਪਣਾ?
ਮੇਰਾ ਨਾਮ ਧਰਮਪਾਲ ਹੈ ਜੀ।
ਹਾਂਜੀ ਧਰਮਪਾਲ ਜੀ, ਇੱਕ ਦੁਕਾਨ ਦੇ ਅੱਜ ਆਪਣਾ ਤੁਸੀਂ ਬੈਠੇ ਆ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਸ ਤਰ੍ਹਾਂ ਸੀ, ਮੈਂ ਮਤਲਬ ਇਕੱਲਾ ਹੀ ਬੈਠਾ ਸੀ। ਤਿੰਨ ਵਜੇ ਰੋਟੀ ਖਾਣ ਗਿਆ ਸੀ ਬੇਟਾ ਮੇਰਾ, ਹਮੇਸ਼ਾ ਹੀ ਰੋਜ਼ ਹੀ ਤਰ੍ਹਾਂ ਤਿੰਨ ਵਜੇ ਗਿਆ ਤੇ ਉਹਨੇ ਸਾਢੇ ਤਿੰਨ ਚਾਰ ਆਉਂਦਾ ਤੇ ਉਹ ਮਤਲਬ ਦੋ ਇੱਕ ਬੰਦਾ ਆਇਆ ਅੰਦਰ, ਟੋਪੀ ਪਾਈ ਸੀ ਉਹਨੇ, ਆ ਕੇ ਬੈਠ ਗਿਆ, ਕਹਿੰਦਾ ਮੈਨੂੰ ਵਾਲੀਆਂ ਦਾ ਜੋੜਾ ਦਿਓ। ਮੈਂ ਕਿਹਾ ਬੈਠ ਜਾਓ, ਤੇ ਮਤਲਬ ਵਾ- ਜਿਹੜਾ ਸਮਾਨ ਹੁੰਦਾ ਮੈਂ ਚੱਕ ਕੇ ਅੰਦਰ ਬਾਹਰ ਰੱਖਿਆ, ਚੱਕ ਕੇ ਤੇ ਉਹ 'ਚੋਂ ਵਾਲੀਆਂ ਦਿਖਾਈਆਂ। ਮੈਂ ਕਿਹਾ ਆਹ, ਕਹਿੰਦਾ ਠੀਕ ਹੈ ਜੀ। ਉਹ ਆਪਣੇ ਪੰਜ ਪੰਜ ਸੌ ਦੇ ਨੋਟ ਗਿਣਨ ਲੱਗ ਪਿਆ, ਤਿੰਨ ਚਾਰ ਸੀ ਨਵੇਂ ਉਹਦੇ ਕੋਲ।
ਤੇ ਉਹਦੇ ਦਰਮਿਆਨ ਇੱਧਰੋਂ ਹੱਥ ਮਾਰੀ ਜਾਏ, ਜਿਹੜਾ ਮੇਰਾ ਸਮਾਨ ਪਿਆ ਸੀ। ਮੈਂ ਕਿਹਾ ਇੱਥੇ ਨਾ ਹੱਥ ਮਾਰ, ਉੱਥੇ ਬਹਿ ਜਾ ਆਰਾਮ ਨਾਲ। ਤੇ ਉਹ ਦੁਬਾਰਾ ਉਹਨੇ ਫੇਰ, ਮਤਲਬ ਮੇਰਾ ਧਿਆਨ ਇੱਧਰੋਂ ਹੋਇਆ, ਉਹ ਸਮਾਨ ਕੱਢ ਲਿਆ ਇੰਨੇ 'ਚ। ਉਹਦੀ ਮੂਵੀ ਹੈਗੀ ਸਾਡੇ ਕੋਲ।
ਤੇ ਕੀ ਕੁਛ ਕੱਢਿਆ ਉਹਨਾਂ ਨੇ ਤੁਹਾਡੇ?
ਉਹਨੇ ਇੱਕ ਵਾਲੀਆਂ ਦਾ ਜੋੜਾ, ਇੱਕ ਚੈਨ ਸੀ ਦਸ ਗ੍ਰਾਮ ਦੀ ਤੇ ਇੱਕ ਜੈਂਸ ਅ, ਵਾਲੀਆਂ ਮੁੰ- ਅਹ, ਜੈਂਸ ਮੁੰਦੀ।
ਜੈਂਟਸ ਮੁੰਦਰੀ।
ਤੇ ਮਤਲਬ ਕਿ ਚਾਂਦੀ ਦੀਆਂ ਸੀਗੀਆਂ ਜਾਂ ਸੋਨੇ?
ਸੋਨੇ ਸੋਨੇ ਦੀਆਂ ਜੀ, ਸੋਨੇ ਦੀਆਂ।
ਸੋਨੇ ਦੀਆਂ ਜੀ। ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਡੇਢ ਪੌਣੇ ਦੋ ਲੱਖ ਦੇ ਕਰੀਬ ਸੀਗਾ। ਮੈਂ ਉਸੇ ਵੇਲੇ ਮੈਨੂੰ ਸ਼ੱਕ ਪੈ ਗਿਆ, ਮੈਂ ਕਿਹਾ ਦੂਜਾ ਬੰਦਾ ਬਾਹਰ ਬੈਠਾ ਸੀ।
ਤੇ ਪੁਲਿਸ ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ?
ਆਏ।
ਕਿੰਨੇ ਵਿਅਕਤੀ ਸੀਗੇ ਜੀ?
ਦੋ।
ਕਾਹਤੇ ਆਏ ਸੀਗੇ ਸਰ?
ਪਲਸਰ ਮੋਟਰਸਾਈਕਲ ਤੇ।
ਕੋਈ ਮੂੰਹ ਵਗੈਰਾ ਬੰਨੇ ਹੋਏ ਸੀ ਸਰ?
ਨਹੀਂ, ਟੋਪੀਆਂ ਪਾਈਆਂ ਦੋਨਾਂ ਨੇ।
ਹਾਂਜੀ, ਦੋਨਾਂ ਨੇ ਟੋਪੀਆਂ ਪਾਈਆਂ ਸੀ।
ਤੇ ਮੋਟਰਸਾਈਕਲੋਂ ਪਰੇ ਖੜਾ ਸੀ, ਕੈਮਰੇ 'ਚ ਦੇਖਿਆ ਬਾਅਦ ਚ ਅਸੀਂ।
ਤੇ ਆਪਾਂ ਨੂੰ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਮੇਰਾ ਸਮਾਨ ਚੱਕ ਹੋ ਗਿਆ?
ਉਹ ਫਿਰ ਗਿਣਿਆ ਗਿਣਿਆ, ਕਾਕੇ ਨੂੰ ਬੁਲਾ ਲਿਆ ਘਰੋਂ ਮੈਂ।
ਅੱਛਾ ਜੀ।
ਮੈਂ ਕਿਹਾ ਮੈਨੂੰ ਬੰਦੇ ਗਲਤ ਲੱਗਦੇ ਸਾਰਨ, ਤੇ ਆ ਕੇ ਦੇਖ ਕੀ ਚੱਕਰ ਹੋਇਆ।
ਹੂੰ। ਕਿਸ ਰੋਡ ਦੇ ਉੱਪਰ ਦੁਕਾਨ ਆ, ਕਿਸ ਨਾਂ 'ਤੇ ਆ?
ਇਹ ਨਿਊ ਮੰਡੀ ਰੋਡ ਹੈ, ਬਾਬਾ ਬਾਲ ਅ, ਬਾ- ਬਾਲ ਗਵਰਨਮੈਂਟ ਦੇ ਨਾਂ ਸਾਡੀ ਦੁਕਾਨ ਸੁਨਿਆਰਿਆਂ ਦੀ।
ਤੇ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆ?
ਮੰਗਿਆ ਕਿ ਇਹ ਚੋਰੀਆਂ ਦਾ ਕੰਮ ਰੋਕੋ, ਜਿਹੜੇ ਇਦਾਂ ਦੇ ਬੰਦੇ ਗਲਤ ਕੰਮ ਕਰਦੇ ਨੇ ਉਹਨਾਂ ਨੂੰ ਫੜੋ।
ਜਿੱਦਾਂ ਸ਼ਹਿਰ ਦੇ ਵਿੱਚ ਇਹ ਚੋਰੀ ਦੀਆਂ ਵਾਰਦਾਤਾਂ ਨਿੱਤ ਰੋਜ਼ ਹੁੰਦੀਆਂ, ਤੇ ਕੀ ਅੱਗੇ ਆਪਾਂ ਪ੍ਰਸ਼ਾਸਨ ਦੇ ਮੂਹਰੇ?
ਰੋਜ਼ ਹੁੰਦੀਆਂ ਹੁੰਦੀਆਂ। ਹੁਣ ਸਾਡੇ ਮਹੱਲੇ 'ਚ ਵੀ ਅੱਜ ਫਿਰਦੇ ਪਏ ਨੇ ਬੰਦੇ, ਕਹਿੰਦੇ ਵਰਿੰਦਰ ਨਗਰ 'ਚ ਇਦਾਂ ਕੰਮਾਂ ਵਾਲੇ ਗੋਲ ਗਲਤ।